हमारा तो नाम राम बहादुर है सर।
कहाँ से मिट्टी कहाँ से ला रहे हैं?
ये इधर से आ रही हो नहर पे से।
नहर के मतलब काम क्या चल रहा है?
रोड का काम हो रहा है, रोड का।
कौन सी?
नेशनल हाईवे का?
हाँ।
कौन सी कंपनी है?
ये है KCC।
MKC.
MKC, हाँ।
कब से ले रहे हो मिट्टी यहाँ
हम तो सर अभी 10-12 दिन हुआ है आए हैं यहाँ पे।
से? तो यहाँ से क्यों मोड़ते हैं गाड़ियाँ?
ये खुद मोड़ रहे हैं सर, इसलिए ये कंपनी वाले बोल रहे हैं ना, हम यहाँ क्यों लेके आए।
आपको जो तिबड़ी पुल है वहाँ पे भी रोका गया था।
हाँ।
मोड़ने के लिए वहाँ पे।
हाँ, तो मैं तो वही बुला के लेके आया था मेरे को। मैं तो उधर पीछा खड़े थे, मैं हर बात समझते, मेरा घर होता मेरे को दुख नहीं होता, मिट्टी जा रही है, मैं हर बात समझते हैं।
नहर से लाते हो, उधर को जाते हो, तो इधर से क्यों मोड़ते इतनी दूर आके?
वहाँ क्या है सर, वो फ्लाईओवर नहीं है?
हाँ, फ्लाईओवर से तो।
हाँ, वहाँ नहीं मोड़ने दे दे।
तो अब गांव वाले ने रोका तो कंपनी से बात की है?
हाँ, तो वही तो बात कर रहे हैं हम।
बात कर रहे हो, क्या कहते हैं कंपनी वाले?
अभी फोन नहीं उठा रहा है वो।
तो ये तुम्हें इंस्ट्रक्शन नहीं दी, ये ऊपर ढक के लाना है, ऊपर कपड़ा दिया होता है?
नहीं, नहीं दिया सर। तो किसी ने नहीं बोला सर।
किसी ने बोला नहीं कंपनी वालों ने? तो ये मिट्टी उड़ती है जब किसी के आंखों में पड़ती है।
हाँ, तो दिक्कत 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 होती है मेरे को, हाँ।
तो ये तो सरकार की हिदायत है कि ये ढक के ले जाना चाहिए रेत मिट्टी सारी।
तो मेरे को अगर तिरपाल दे तो हम डाल के लेके आए, बोलते कि जाइए भागिए जहाँ से।
ਬਸ ਇਹੋ ਹੀ ਘੱਟਾ ਉੱਡਦਾ ਸੀ ਤੇ ਉਹਦੇ ਕਾਰਨ ਪਿੰਡ ਵਾਲਿਆਂ ਜਾਮ ਲਾਇਆ ਵੀ ਇੱਥੋਂ ਨਾ ਮੋੜੋ ਗੱਡੀਆਂ, ਪਿੰਡੋਂ ਬਾਹਰੋਂ ਘੁਮਾ ਲਿਆਓ।
ਕਿੰਨੇ ਟਰੱਕ ਰੋਕੇ ਨੇ?
ਹਾਂਜੀ, ਟਰੱਕ ਵਾਹਵਾ ਪਏ ਇਹਨਾਂ ਦੇ, ਪਤਾ ਨਹੀਂ 20 ਟਰੱਕ ਚੱਲਦੇ ਆ, ਓਵਰਲੋਡ ਹੀ ਰੇਤਾ ਪਾ ਕੇ ਆਉਂਦੇ ਆ, ਉੱਤੋਂ ਡਿੱਗਦੀ ਰੇਤਾ ਆਉਂਦੀ ਆ ਸਾਰੀ। ਚਾਵਾ।
ਇਹਨਾਂ ਨੂੰ ਇੰਸਟਰਕਸ਼ਨ?
ਹਾਂਜੀ, ਪਹਿਲਾਂ ਵੀ ਕਿਹਾ ਇਹਨਾਂ ਨੂੰ ਬੰਦ ਕੀਤਾ ਦੋ ਤਿੰਨ ਵਾਰੀ, ਪੰਚਾਇਤ ਨੂੰ ਲਿਖ ਕੇ ਵੀ ਦਿੱਤਾ, ਉਹਨਾਂ ਕਿਹਾ ਵੀ ਹੈਗਾ ਪੰਚਾਇਤ ਨੇ ਵੀ ਇਹਨਾਂ ਲਾਪਰਵਾਹੀ ਕਰਦੇ ਆ, ਨਹੀਂ ਤਾਂ।
ਤੁਸੀਂ ਹੁਣ ਕਿੰਨੇ ਟਰੱਕ ਰੋਕੇ ਇੱਥੇ?
ਇੱਥੇ ਪੰਜ ਛੇ ਟਰੱਕ ਰੋਕੇ ਆ, ਜ਼ਿਆਦਾ ਹੀ ਹੈ ਨਾ।
ਹੁਣ ਰੋਕਣਾ, ਹੁਣੇ ਰੋਕੇ ਜੀ। ਕੀ ਮੰਗ ਕਰਦੇ ਤੁਸੀਂ?
ਧੱਕੇ ਨਹੀਂ?
ਅਸੀਂ ਇਹ ਕਹਿੰਦੇ ਵੀ ਥੱਲੋਂ ਮੋੜੋ, ਜਿੱਥੋਂ ਸੇਫ ਜਗ੍ਹਾ ਹੈਗੀ ਆ, ਪਿੰਡ ਤੋਂ ਬਾਹਰ ਮੋੜੋ ਜਾ ਕੇ। ਅਸੀਂ ਇਹ ਨਹੀਂ ਕਹਿੰਦੇ ਵੀ ਨਾ ਮੋੜੋ, ਵੀ ਪਿੰਡ ਦੇ ਵਿੱਚੋਂ ਨਾ ਮੋੜੋ।
ਤੇ ਜਦੋਂ ਤੁਸੀਂ ਰੋਕਿਆ, ਚੜਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ?
ਚੜਾਉਂਦੀ ਹੈ, ਧੱਕੇ ਨਾਲ ਗੱਡੀਆਂ ਵਾੜਦੇ ਅਸੀਂ ਨਹੀਂ ਵਾੜਨ ਦਿੱਤੀਆਂ ਇੱਧਰ।
ਕੀ ਨਾਂ ਜੀ ਆਪਣਾ ਤੇ ਕੀ ਪਿੰਡ ਦਾ ਕਿਹੜਾ?
ਮੈਂ ਮੈਂਬਰ ਪੰਚਾਇਤ ਪਿੰਡ ਚਾਵਾ, ਨਾਮ ਮੇਰਾ ਪੁਸ਼ਪਿੰਦਰ ਸਿੰਘ ਆ। ਆਹ ਟਰੱਕ ਰੇਤਾ ਵਾਲੇ ਆਉਂਦੇ ਆ, ਇੱਥੋਂ ਮੋੜ ਕੱਟਦੇ ਆ ਤੇ ਮੋੜ ਕੱਟਾਂ ਮਿੱਟੀ ਡਿੱਗਦੀ ਆ, ਇਹ ਮਿੱਟੀ ਜਿਹੜੀ ਉੱਡ ਉੱਡ ਕੇ ਘਰਾਂ 'ਚ ਜਾਂਦੀ ਆ। ਇਸ ਕਰਕੇ ਸਾਰੇ ਘਰਾਂ ਵਾਲੇ ਪਰੇਸ਼ਾਨ ਆ, ਬੱਚੇ ਬਿਮਾਰ ਹੁੰਦੇ ਇੱਥੇ, ਉਹਦੀ ਵਜ੍ਹਾ ਕਰਕੇ ਅਸੀਂ ਇਹ ਟਰੱਕ ਰੋਕੇ।
ਕਿੰਨੇ ਟਰੱਕ ਰੋਕੇ ਅੱਜ?
ਤੇ ਪੰਜ ਛੇ ਟਰੱਕ ਰੋਕੇ ਆ।
ਤੇ ਕੋਈ ਲੜਦੇ ਵੀ ਹੈਗੇ ਨੇ?
ਉਹ ਬਹਿਸ ਦੇ ਮਾੜੇ ਮੋਟੇ ਕੋ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਵੀ ਟਰੱਕ ਲੱਗਣੇ ਬੰਦ ਹੋਣ ਇੱਥੋਂ।
ਬੱਚੇ ਵੀ ਸਾਡੇ ਸਕੂਲ ਜਾਂਦੇ ਆ, ਟਰੱਕ ਮੋੜ ਕੇ ਜਾਂਦੇ ਕਿੱਥੇ ਹੈ?
ਉਹਨਾਂ ਨੇ ਕਿਹੜੇ ਸੜਕ ਬਣਦੀ ਵੀ ਕੋਈ, ਉੱਥੋਂ ਪੈ ਕੇ ਜਾਂਦੇ ਮਿੱਟੀ ਆ।
ਓਵਰਲੋਡ ਹੁੰਦੇ ਟਰੱਕ?
ਓਵਰਲੋਡ ਹੁੰਦੇ ਆ।
ਕੋਈ ਵੀ ਟਰੱਕ ਧੱਕੇ ਦਾ ਨਹੀਂ ਆਉਂਦਾ?
ਨਾ,
ਕੋਈ ਨਹੀਂ, ਕੋਈ ਨਹੀਂ ਧੱਕੇ ਜਾਂਦਾ।
ਤੁਸੀਂ ਕੀ ਚਾਹੁੰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਮੰਗ ਇਹ ਚਾਹੁੰਦੇ ਵੀ ਇੱਥੋਂ ਬੰਦ ਕੀਤਾ ਜਾਏ ਇਹਨਾਂ ਦਾ ਆਉਣਾ ਜਾਣਾ।